ਗੁਰਦਾਸਪੁਰ ਦੇ ਪਿੰਡ ਕਿਸ਼ਨਪੂਰਾ ਵਿੱਚ ਕੁਝ ਦਿਨ ਤੋਂ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਲਈ ਇੱਕ ਵਿਆਹੁਤਾ ਔਰਤ ਨੂੰ ਸਵੇਰੇ ਤੜਕਸਰ ਖੁੰਖਾਰ ਅਤੇ 12 ਕੁੱਤਿਆਂ ਦੀ ਇੱਕ ਝੁੰਡ ਵੱਲੋਂ ਉਸ ਵੇਲੇ ਨੋਚ-ਨੋਚ ਕੇ ਮਾਰ ਮੁਕਾਇਆ ਜਦੋਂ ਸਵੇਰੇ 5 ਵਜੇ ਦੇ ਕਰੀਬ ਆਪਣੇ ਪੇਕੇ ਘਰ ਤੋਂ ਸੈਰ ਕਰਨ ਲਈ ਨਿਕਲੀ ਸੀ ਸੈਰ ਕਰਦੇ ਸਮੇਂ ਜਦੋਂ ਉਹ ਜਾਗੋਵਾਲ ਢੇਡ ਦੇ ਸਮਸ਼ਾਨ ਘਾਟ ਦੇ ਕੋਲ ਪੁੱਜੀ ਤਾਂ ਉੱਥੇ ਝੁੰਡ ਬਣਾ ਕੇ ਬੈਠੇ ਖੁੰਖਾਰ ਕੁੱਤਿਆਂ ਨੇ ਉਸਤੇ ਹਮਲਾ ਕਰ ਦਿੱਤਾ ਤੇ ਨੋਚ-ਨੋਚ ਕੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਜ਼ਖਮਾਂ ਦੀ ਤਾਪ ਨਾ ਸਹਿੰਦੇ ਹੋਏ ਮਹਿਲਾ ਨੇ ਮੌਕੇ ਤੇ ਦਮ ਤੋੜ ਦਿੱਤਾ ਮਹਿਲਾ ਦਾ ਪਤੀ ਹਰਜਿੰਦਰ ਸਿੰਘ ਬੀਐਸਐਫ ਦਾ ਜਵਾਨ ਹੈ ਅਤੇ ਇਸ ਸਮੇਂ ਛੱਤੀਸਗੜ੍ਹ ਦੇ ਵਿੱਚ ਤਨਖਾਤ ਹੈ ਮ੍ਰਿਤਕ ਮਹਿਲਾ ਦੇ 8 ਅਤੇ 4 ਸਾਲ ਦੇ ਦੋ ਛੋਟੇ ਬੱਚੇ ਵੀ ਹਨ ਆ ਨਿਸ਼ਾਨ ਵੇਖੋ ਆ ਸਾਰਾ ਲਹੂ ਜੇ ਕਿੱਥੋਂ ਕਰੀ ਸਾਡੇ ਕੋਲ ਗੱਲ ਵੇਖੀ ਨਹੀਂ ਜਾਂਦੀ ਆਪਣੇ ਹੱਥੀਂ ਮੰਜੀ ਦੇ ਕੁੜੀ ਨੂੰ ਲੱਗਿਆ ਸਾਡੇ ਨੂੰ ਵੇਖੀ ਨਹੀਂ ਜਾਂਦੀ ਵੀ ਸਰੀਰ ਸਾਰਾ ਖਾ ਖੜਿਆ ਹੈ ਉਹੀ ਕੁਤੇ ਵਾਸਤੇ ਕੋਈ ਨਹੀਂ ਤੇ ਮੈਂ ਆਈ ਜਾਂਦੀ ਕੰਦੀ ਵੀ ਨਾਮ ਮਾਰਿਓ ਕਾਲੀ ਕੁੱਤੀ ਦਾ ਕੀ ਨਾਂ ਆਪਣਾ ਜੀ ਸ਼ੰਜੀਤ कौर ਕੀ ਮਾਰਦ ਹੋ ਇੱਥੇ ਇੱਥੇ ਬਾਜੀ ਸਵੇਰੇ ਉਹ ਸ਼ਿਆਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸੀ ਭਾਈ ਮੂੰਹ ਦੇ ਵਿੱਚ ਬੁਰਸੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤੇ ਫਿਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਤੇ ਸਾਰੇ ਖਾਲੇ ਸੀਗੇ ਹਾਂਜੀ ਇਹ ਦੇਖਣਾ ਹੈ ਡੈਡ ਬੜੀ ਹਾਂਜੀ ਦੇਖੀ ਕੀ ਹਾਲ ਹੈ ਡੈਡ ਬੜੀ ਹਾਂ ਨਹੀਂ ਹਾਲਾਤ ਬਹੁਤ ਮਾੜੇ ਸੀ ਇਨਾਂ ਦੇ ਹਾਂਜੀ ਕੋਈ ਹੋਰ ਵੀ ਉਧਰ ਵੀ ਕੋਈ ਨਿਸ਼ਾਨਾ ਬਣਾਇਆ ਕੁੱਤੇ ਨੇ ਨਹੀਂ ਉਹਦੇ ਬਾਅਦ ਵਿੱਚ ਇੱਕ ਪਿਆਲੀ ਵਾਲੇ ਆਏ ਸੀ ਤੇ ਉਹਨਾਂ ਨੂੰ ਕਹਿੰਦੇ ਕੁੱਤੇਆਂ ਨੇ ਘੇਰਿਆ ਤੇ ਫਿਰ ਕਹਿੰਦੇ ਛਡਾਇਆ ਉਹਨਾਂ ਨੇ ਹਾਂਜੀ ਕੋਈ ਪ੍ਰਸ਼ਾਸਨਿਕ ਮਦਦ ਹਾਂਜੀ ਇਹਦਾ ਹੱਲ ਹੋਣਾ ਚਾਹੀਦਾ ਹਾਂਜੀ ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਜ ਕੇ ਖਾਦਾ ਉਹ ਮੇਰੀ ਲੜਕੀ ਹੈ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇਦਾਂ ਉਹ ਮੈਂ ਵੀ ਘਰ ਘਰੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਕੋਲ ਲੜਕੀ ਸ਼ਹਿਰ ਕਰਨਾ ਨਿਕਲ ਆਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇਦਾਂ ਸ਼ਹਿਰ ਕਰਨਾ ਗਈ ਉਸ ਦੀ ਮਾਂ ਮੁੜ ਕੇ ਘਰੋਂ ਬਾਹਰ ਨਿਕਲ ਕੇ ਕਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬਰਤਸ ਕਰਨ ਵਾਸਤੇ ਜਾਂ ਸ਼ਹਿਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ تھا ਉਹਨੇ ਦੱਸਿਆ ਇੱਧਰੋਂ ਗਈ ਐ ਲੜਕੀ ਐ ਸੜਕ ਨੂੰ ਸੈਰ ਕਰਨ ਵਾਸਤੇ ਗਈ ਐ ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ ਪਿੱਛੇ ਉਧਰੋਂ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਦੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਕੋਲ ਨੋਚਣੋਂ ਨਹੀਂ ਹਟੇ ਨੋਚ-ਨੋਲ ਕੇ ਖਾ ਕੇ ਉਹ ਉਸ ਤੇ ਦਮ ਨਿਕਾਲ ਦੀ ਨਿਕਲ ਗਏ ਜੀ ਬੇਟੀ ਥੜੂ ਕਿਨੇ ਚਿਰ ਪਹਿਲਾਂ ਆਈ ਤੇ ਉਹਦੇ ਘਰ ਵਾਲੇ ਕਰਦੇ ਉਦੇ ਘਰ ਵਾਲੇ ਪੀਐਸਪ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਜਿੱਥੇ ਕਿਸ਼ਨਪੁਰ ਦੀ ਰਹਿਣ ਲਗੀ ਤੇ ਕਿਧਰੀ ਗਈ 29 ਤਰੀਕ ਨੂੰ ਆਈ ਆ ਤੋਰੇ ਮੇਰੇ ਘਰ ਆਈ ਆ 3 ਦਿਰੇ ਦੇ ਨੇ ਸਵੇਰ 5:30 6 ਵਜੇ ਮੌਤ ਹੋ ਗਈ ਕਿ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਇਹਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ ਚਾਹੀ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤਾ ਜਾਣ ਚਾਹੀ ਇਹਨਾਂ ਦੀ ਨੱਥਬੰਦੀ ਕੀਤੀ ਜਾਵੇ ਚਾਹੀ ਇਹਨਾਂ ਨੂੰ ਗਾਂ ਤੋਂ ਇਹਨਾਂ ਨੂੰ ਕਿਤੇ ਆਵਾਰਾ ਕੁੱਤੇ ਜਿਹੜੇ ਇਹਨਾਂ ਨੂੰ ਮਾਰਨੇ ਚਾਹੀਦੇ ਪਹਿਲੇ ਵੀ ਮਾਰਦੇ ਕੋਈ ਹੁਣ ਵੀ ਮਾਰਨੇ ਚਾਹੀਦੇ ਇਹਨਾਂ ਨੂੰ ਪਰ ਜੇ ਇਹ ਕੋਈ ਨਹੀਂ ਸੋੰਦਾ ਬੜੀ ਯਾਰੀ ਇਹੋ ਜੇ ਕਾਂਡ ਹੋਏ ਆ ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਹੀਂ ਹੁਣ ਵੀ डीसी ਦੇ ਵੀ ਤਰ੍ਹਾਂ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੋਲਦਾ ਰਹਿੰਦਾ ਕੋਈ ਨਹੀਂ ਸੁਣਦਾ ਇਹ ਜਦੋਂ ਕੋਈ ਕਾਰਨ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰੱਪਾ ਮੁੜ ਕੇ ਬਾਅਦ ਕੁਝ ਨਹੀਂ ਹੁੰਦਾ ਠੀਕ ਹੈ ਨਾਮ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਹਦੀਤ ਕੌਰ ਮੇਰੀ ਬੇਟੀ ਘਰੋਂ ਸਿਆਰ ਕਰਨ ਗਈ 15 ਮਿੰਟ ਦੀ ਕੀ ਮੈਂ ਦੋ ਵਾਰੀ ਬਾਹਰ ਗਈ ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਅਰੇ ਮੈਂ ਮੰਗਰ ਚੱਲ ਗਈ ਇਦਾਂ ਹੀ ਜਾਦੇ-ਜਾਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਟੀ ਮੈਂ ਫਿਰ ਹੋਰ ਥੋੜੀ ਜੀ ਗਾੜੀ ਕਲਗੀ ਜਦ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ-ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਦੇ ਮਾਰੀ ਬਿਨ ਬੋਤਲ ਦੀ ਲੱਭੀ ਹੋਰ ਤੇ ਕੋਕਰੀ ਲੱਭਾ ਮੈਂ ਬੋਤਲ ਮਾਰੀ ਤੇ ਉਹ ਮੈਨੂੰ ਪੈਗੇ ਮੈਂ ਮੁੰਡਾ ਚਾਦਿਆ ਹੱਤਾ ਮੈਂ ਕਿਹਾ ਪੁੱਤ ਰੋਕੀ ਮੇਰੀ ਕੁੜੀ ਖਾਲੀ ਪਰੇ 4-5 ਜਾਨੇ ਹੋ ਲਈ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ ਡੋੜੇ ਆਏ ਕਿਈ ਕੁਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜਦ ਮੈਂ ਚੋਕੇ ਵੇਖੀ ਆਪਣੀ ਤੀਨੋਂ ਨਾਲ ਲਾਈ ਰਹੀ ਸੀ ਹੁੰਦੀ ਉਹ ਬੀੜੀ ਸਾਪਰਣ ਹੈ ਜੀ ਖਤਮ ਹੋ ਚੁੱਕੀ ਹੈ ਹਾਂ ਸਾ ਕੋਈ ਨਹੀਂ ਹੁਤਾ ਕੀ ਮੰਗ ਕਰਦੇ ਬਿਛਾ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ ਹੋ ਜੇ ਮੇਰੀ ਤੀਨੂ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ ਤੇ ਆੜੇ ਲੈ ਜਾ ਓਏ ਦਮ ਖਾਦਨ ਕੀਤਾ ਨਾ ਓਏ ਸੱਨੇ ਹੋਈ ਹੈ ਓਏ ਸਾਡੇ ਨਾਲ ਆਓ ਇਕਟਰਾਓ ਈ ਪਹਿਲਾਂ ਵੀ ਬੰਦੇ ਨੂੰ ਮੈਂ ਕਿਸ ਤੋਂ ਦੇਖਦੇ ਹਾਂ ਮੈਂ ਡਾਕਟਰ ਸੁਖਦੀਪ ਸਿੰਘ ਜੀ ਸਰ ਮੈਂ ਡਾਕਟਰ ਸੁਖਦੀਪ ਸਿੰਘ ਫੋਰੈਂਸਿਕ ਐਕਸਪਰਟ ਸਿਵਲ ਹਸਪੀਟਲ ਗੁਰਦਾਸਪੁਰ ਕੱਲ ਸੜਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬੋਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘਟੋ ਘਟ ਤਿੰਨ ਜਾਂ ਚਾਰ ਤੋਂ ਜ਼ਿਆਦਾ ਕੁੱਤੇ ਹੋ ਸਕਦੇ ਹਨ। ਦਰਦਾ ਕਰਨ ਕੀ ਹੈ? ਦਰਦਾ ਕਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਦਨ ਫਿਊ ਮਿੰਟਸ ਹੀ ਇੜੀ ਡੈਥ ਹੋ ਗਈ। ਤੁਸੀਂ ਕੀ ਮੰਨਦੇ ਹੋ ਇਹ ਕਾਰਨ ਉੱਪਰ ਕੀ ਕਿਹਾ ਚਾਹੀਦਾ? ਦੇਖੋ ਇਹੋ ਜੇ ਕਾਰਨ ਜਿਹੜੇ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਹਾਂ ਅੱਜ ਕੱਲ ਬਹੁਤ ਜ਼ਿਆਦਾ ਵੱਧੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਨਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ